ਟਾਂਡਾ ਜੀ, ਆਪਾਂ ਦੇਖ ਰਹੇ ਹਾਂ ਕਿ ਪਿਛਲੇ ਦਿਨੀ ਜੋ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੋਂ ਅਸਤੀਫਾ ਤਾਂ ਲਿਆ ਹੀ ਗਿਆ ਤੇ ਹੁਣ ਦੇਖਦੇ ਹਾਂ ਕਿ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਵੀ ਆਪਣਾ ਅਸਤੀਫਾ ਦੇ ਦਿੱਤਾ ਹੈ ਤੇ ਉਸ ਦੇ ਨਾਲ ਹੀ ਜੋ 7 ਮੈਂਬਰੀ ਕਮੇਟੀ ਬਣਾਈ ਗਈ ਸੀ ਕਿਰਪਾਲ ਸਿੰਘ ਹੋਣਾ ਵੱਲੋਂ, ਜੋ ਉਹਨਾਂ ਦੇ ਮੈਂਬਰ ਨੇ, ਉਹਨਾਂ ਨੇ ਵੀ ਰੈਜ਼ਿਗਨੇਸ਼ਨ ਦੇ ਦਿੱਤਾ ਹੈ। ਕੀ ਲੱਗਦਾ ਇੰਨਾ ਜ਼ਿਆਦਾ ਪ੍ਰੈਸ਼ਰ ਕਿਸ ਗੱਲ ਦਾ ਇਹਨਾਂ ਲੀਡਰਾਂ ਤੇ, ਇਹਨਾਂ ਮੈਂਬਰਾਂ ਤੇ ਪਿਆ ਜਾ ਰਿਹਾ ਹੈ?
ਉਹ ਇਹ ਚਾਹੁੰਦੇ ਆ ਕਿ ਤੁਸੀਂ ਅਕਾਲ ਤਖਤ ਸਾਹਿਬ ਨੂੰ ਪਿੱਠ ਕਰੋ ਤੇ ਮੁੱਖ ਜਿਹੜਾ ਅਕਾਲੀ ਪਰਿਵਾਰ ਵੱਲ ਕਰੋ। ਬਾਦਲ ਪਰਿਵਾਰ ਵੱਲ ਮੁੱਖ ਹੋਵੇ ਤੁਹਾਡਾ ਤੇ ਤੁਹਾਡੀ ਪਿੱਠ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਵੱਲ ਹੋਵੇ। ਜਿਹੜਾ ਤਾਂ ਇਦਾਂ ਕਰੇਗਾ, ਉਹ ਤਾਂ ਉਹਨਾਂ ਦੇ ਮਨ ਨੂੰ ਭਾਉਂਦਾ ਹੈ। ਜਿਹੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਣਾ ਚਾਹੇਗਾ, ਉਹ ਫਿਰ ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣ, ਫਿਰ ਚਾਹੇ ਧਾਮੀ ਸਾਹਿਬ ਹੋਣ, ਫਿਰ ਚਾਹੇ ਗਿਆਨੀ ਰਘਬੀਰ ਸਿੰਘ ਹੋਣ, ਕੋਈ ਵੀ ਹੋਵੇ, ਇਹਨਾਂ ਨੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਤੰਗ ਪਰੇਸ਼ਾਨ ਕਰਕੇ ਆਪਣੇ ਰਸਤੇ ਦਾ ਰਾਹ ਦਾ ਰੋੜਾ ਹਟਾਉਣਾ।
ਤੁਸੀਂ ਕਹਿ ਰਹੇ ਹੋ ਕਿ ਹੋ ਸਕਦਾ ਹੈ ਕਿ ਗਿਆਨੀ ਜੋ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਵੀ ਆਪਣਾ ਅਸਤੀਫਾ ਦੇ ਸਕਦੇ, ਲੇਕਿਨ ਜਦ ਕਿ ਜਥੇਦਾਰ ਸਭ ਤੋਂ ਆਪਣੀ ਸਿੱਖਾਂ ਦੀ ਸੁਪਰੀਮ ਕਹਿ ਲਓ ਪਾਵਰ ਆਪਾਂ ਮੰਨਦੇ ਆ ਅਕਾਲ ਤਖਤ ਸਾਹਿਬ ਨੂੰ, ਤੇ ਕਿਉਂ ਇਹ ਇਦਾਂ ਹੋ ਗਿਆ ਕਿ ਅਕਾਲੀ ਦਲ ਹੀ ਜਾਂ ਸੁਖਬੀਰ ਸਿੰਘ ਬਾਦਲ ਧੜਾ ਆ ਉਹ ਇੰਨਾ ਪਾਵਰਫੁਲ ਹੋ ਗਿਆ ਕਿ ਜੋ ਜਥੇਦਾਰ ਦੇ ਹੁਕਮਾਂ ਤੋਂ ਮੰਨ ਵੀ ਨਹੀਂ ਰਿਹਾ ਕਿ ਅਕਾਲ ਤਖਤ ਸਾਹਿਬ ਨੂੰ ਝੁਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ?
ਅਸਤੀਫਿਆਂ ਦੀ ਗੱਲ ਵੀ ਚੱਲ ਰਹੀ ਹੈ ਨਾ ਮੇਰਾ ਮੰਨਣਾ ਹੈ ਨਿੱਜੀ ਤੌਰ ਤੇ ਕਿ ਇਹਦੇ ਵਿੱਚੋਂ ਵੀ ਜਿਹੜੀ ਇਸ ਤਰ੍ਹਾਂ ਦੇ ਪ੍ਰੈਸ਼ਰ ਦੀ ਇੱਕ ਬੋ ਆਉਂਦੀ ਹੈ ਕਿ ਕਿਸੇ ਨਾ ਕਿਸੇ ਪ੍ਰੈਸ਼ਰ ਦੇ ਵਿੱਚ ਹੀ ਅਸਤੀਫੇ ਦਵਾਏ ਜਾ ਰਹੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਭਰਤੀ ਮੁਹਿੰਮ ਹੈ ਇਹ ਕੰਪਲੀਟ ਹੋ ਜਾਵੇ ਤੇ ਉਹਦੇ ਨਾਲ ਫਿਰ ਜਿਹੜਾ ਜੋ ਇਹਨਾਂ ਦਾ ਮਨੋਰਥ ਹੈ ਨਿੱਜੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਦੇ ਸਮੇਂ ਦੇ ਵਿੱਚ ਉਹ ਹੱਲ ਹੋ ਸਕੇ।
ਠੀਕ ਹੈ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਹਲ ਇੱਕ ਖਾਸ ਸ਼ੋਅ ਲੈ ਕੇ ਹਾਜ਼ਰ ਹਾਂ। ਅੱਜ ਦੇ ਸ਼ੋਅ ਵਿੱਚ ਤੁਹਾਨੂੰ ਦੱਸਾਂਗੇ ਦਸੰਬਰ 2 ਤੋਂ ਬਾਅਦ ਹੀ ਜਦੋਂ ਹੁਕਮਨਾਮੇ ਸ਼੍ਰੀ ਅਕਾਲ ਤਖਤ ਜਥੇਦਾਰ ਵੱਲੋਂ ਕੀਤੇ ਜਾਂਦੇ ਨੇ, ਉਸ ਤੋਂ ਬਾਅਦ ਹੀ ਲਗਾਤਾਰ ਜੋ ਪ੍ਰਤੀਕਿਰਿਆਵਾਂ ਹੋਈਆਂ ਜਾ ਰਹੀਆਂ ਨੇ, ਚਾਹੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲਣ ਦਾ ਇਨਸੀਡੈਂਟ ਆਉਂਦਾ ਹੈ ਜਾਂ ਉੱਥੇ ਹੀ ਜੋ ਦਸਤਾਰ ਦੀ ਲਾਈ ਜਾਂਦੀ ਹੈ ਉਹਨਾਂ ਵੱਲੋਂ, ਅਕਾਲੀ ਦਲ ਦੇ ਕੁਝ ਲੀਡਰਾਂ ਵੱਲੋਂ ਵੀ, ਲੇਕਿਨ ਉਸ ਤੋਂ ਬਾਅਦ ਵੀ ਜੋ ਦੇਖਿਆ ਗਿਆ ਅਕਾਲੀ ਦਲ ਦੇ ਲੀਡਰਾਂ ਨੂੰ ਕਿਹਾ ਗਿਆ ਸੀ ਹੁਕਮਨਾਮਿਆਂ ਦੀ ਤੁਸੀਂ ਪਾਲਣਾ ਕਰਨੀ ਹੈ, ਲੇਕਿਨ ਉਹਨਾਂ ਵੱਲੋਂ ਲਗਾਤਾਰ ਜੋ ਵਾਇਲੇਸ਼ਨ ਕੀਤੀਆਂ ਜਾ ਰਹੀਆਂ ਨੇ, ਚਾਹੇ ਜਥੇਦਾਰ ਸਾਹਿਬ ਵੱਲੋਂ ਵੀ ਇਸ ਤੇ ਕਈ ਵਾਰ ਰਿਐਕਸ਼ਨ ਆਉਂਦੇ ਨੇ, ਲੇਕਿਨ ਫਿਰ ਵੀ ਅਕਾਲੀ ਦਲ ਦੇ ਲੀਡਰਾਂ ਵੱਲੋਂ ਉਸ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਤੇ ਉਸ ਤੋਂ ਬਾਅਦ ਹੀ ਦੇਖਿਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਉਹਨਾਂ ਤੋਂ ਵੀ ਅਸਤੀਫਾ ਲਿਆ ਜਾਂਦਾ ਹੈ ਤੇ ਹੁਣ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਵੀ ਆਪਣਾ ਅਸਤੀਫਾ ਦੇ ਦਿੱਤਾ ਹੈ। ਕਿ ਕੀ ਕਾਰਨ ਬਣਨ ਜਾ ਰਹੇ ਨੇ ਕਿ ਇੰਨਾ ਜ਼ਿਆਦਾ ਪ੍ਰੈਸ਼ਰ ਕਿਉਂ ਬਣਾਇਆ ਜਾ ਰਿਹਾ SGPC ਤੇ ਜਾਂ ਜਥੇਦਾਰ ਸਾਹਿਬ ਤੇ? ਉਸ ਤੇ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਸਿੱਖ ਲੀਡਰ ਸਤਨਾਮ ਸਿੰਘ ਟਾਂਡਾ ਵੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਟਾਂਡਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਟਾਂਡਾ ਜੀ, ਆਪਾਂ ਦੇਖ ਰਹੇ ਹਾਂ ਕਿ ਪਿਛਲੇ ਦਿਨੀ ਜੋ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੋਂ ਅਸਤੀਫਾ ਤਾਂ ਲਿਆ ਹੀ ਗਿਆ ਤੇ ਹੁਣ ਦੇਖਦੇ ਹਾਂ ਕਿ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਵੀ ਆਪਣਾ ਅਸਤੀਫਾ ਦੇ ਦਿੱਤਾ ਹੈ ਤੇ ਉਸ ਦੇ ਨਾਲ ਹੀ ਜੋ 7 ਮੈਂਬਰੀ ਕਮੇਟੀ ਬਣਾਈ ਗਈ ਸੀ ਕਿਰਪਾਲ ਸਿੰਘ ਹੋਣਾ ਵੱਲੋਂ, ਜੋ ਉਹਨਾਂ ਦੇ ਮੈਂਬਰ ਨੇ, ਉਹਨਾਂ ਨੇ ਵੀ ਰੈਜ਼ਿਗਨੇਸ਼ਨ ਦੇ ਦਿੱਤਾ ਹੈ। ਕੀ ਲੱਗਦਾ ਇੰਨਾ ਜ਼ਿਆਦਾ ਪ੍ਰੈਸ਼ਰ ਕਿਸ ਗੱਲ ਦਾ ਇਹਨਾਂ ਲੀਡਰਾਂ ਤੇ, ਇਹਨਾਂ ਮੈਂਬਰਾਂ ਤੇ ਪਿਆ ਜਾ ਰਿਹਾ ਹੈ?
ਅਸਲ ਦੇ ਵਿੱਚ ਜਿੱਥੇ ਤੱਕ ਮੈਂ ਸਮਝਦਾ ਕਿ ਧਾਮੀ ਸਾਹਿਬ ਨੂੰ ਅਸਤੀਫਾ ਬਹੁਤ ਦੇਰ ਪਹਿਲਾਂ ਦੇਣਾ ਚਾਹੀਦਾ ਸੀ, ਹਾਲਾਂਕਿ ਉਹ ਥੋੜਾ ਲੇਟ ਹੋ ਗਏ ਇਸ ਗੱਲ ਤੋਂ ਪਰ ਚਲੋ ਦੇਰ ਆਏ ਦਰੁਸਤ ਆਏ। ਅਸਲ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਮੌਜੂਦਾ ਜਿਹੜਾ ਇਸ ਟਾਈਮ ਸਥਿਤੀ ਬਣੀ ਹੋਈ ਹੈ ਨਾ ਉਹ ਇਹ ਚਾਹੁੰਦੇ ਆ ਕਿ ਤੁਸੀਂ ਅਕਾਲ ਤਖਤ ਸਾਹਿਬ ਨੂੰ ਪਿੱਠ ਕਰੋ ਤੇ ਮੁੱਖ ਜਿਹੜਾ ਅਕਾਲੀ ਪਰਿਵਾਰ ਵੱਲ ਕਰੋ ਬਾਦਲ ਪਰਿਵਾਰ ਵੱਲ ਮੁੱਖ ਹੋਵੇ ਤੁਹਾਡਾ, ਤੇ ਤੁਹਾਡੀ ਪਿੱਠ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਵੱਲ ਹੋਵੇ। ਜਿਹੜਾ ਤਾਂ ਇਦਾਂ ਕਰੇਗਾ ਉਹ ਤਾਂ ਉਹਨਾਂ ਦੇ ਮਨ ਨੂੰ ਭਾਉਂਦਾ ਹੈ। ਜਿਹੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਣਾ ਚਾਹੇਗਾ ਉਹ ਫਿਰ ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣ, ਫਿਰ ਚਾਹੇ ਧਾਮੀ ਸਾਹਿਬ ਹੋਣ, ਫਿਰ ਚਾਹੇ ਗਿਆਨੀ ਰਘਬੀਰ ਸਿੰਘ ਹੋਣ, ਕੋਈ ਵੀ ਹੋਵੇ, ਇਹਨਾਂ ਨੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਤੰਗ ਪਰੇਸ਼ਾਨ ਕਰਕੇ ਆਪਣੇ ਰਸਤੇ ਦਾ ਰਾਹ ਦਾ ਰੋੜਾ ਹਟਾਉਣਾ। ਸੋ ਇਹ ਜਿਹੜਾ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਹੈ ਇਹ ਇਸ ਕੜੀ ਦਾ ਇੱਕ ਹਿੱਸਾ ਹੈ। ਤੇ ਜਿੱਥੋਂ ਤੱਕ ਮੈਂ ਇਹ ਵੀ ਸਮਝਦਾ ਕਿ ਧਾਮੀ ਸਾਹਿਬ ਨੇ ਜੋ ਵੀ, ਕਿਉਂਕਿ ਬਹੁਤ ਸੁਲਝੇ ਹੋਏ ਇਨਸਾਨ ਨੇ ਐਡਵੋਕੇਟ ਵੀ ਨੇ, ਤੇ ਫੈਡਰੇਸ਼ਨ ਨਾਲ ਵੀ ਉਹਨਾਂ ਦੇ ਸੰਬੰਧ ਰਹੇ ਆ ਪੁਰਾਣੇ, ਤੇ ਇੱਕ ਬੜੇ ਸੂਝਵਾਨ ਬੰਦੇ ਸੀ, ਚਾਹੇ ਬੇਸ਼ੱਕ ਉਹਨਾਂ ਨੇ ਲੇਟ ਆਪਣਾ ਅਸਤੀਫਾ ਦਿੱਤਾ, ਹਾਲਾਂਕਿ ਉਹਨਾਂ ਨੂੰ ਇਹ ਉਦੋਂ ਹੀ ਸਵਾਲ ਚੁੱਕ ਲੈਣੇ ਚਾਹੀਦੇ ਸੀ ਜਦੋਂ ਉਹਨਾਂ ਨੂੰ ਸੱਤ ਮੈਂਬਰੀ ਕਮੇਟੀ ਦਾ ਮੈਂਬਰ ਵੀ ਬਣਾਇਆ ਗਿਆ ਸੀ ਨਾ, ਵੀ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਸਾਰੀ ਦੇਖ ਰੇਖ ਹੋਏਗੀ ਜਿਹੜੀ ਭਰਤੀ ਮੁਹਿੰਮ ਚੱਲ ਰਹੀ ਹੈ। ਜਦ ਕਿ ਸਿਆਸੀ ਤੌਰ ਤੇ ਤਾਂ ਅਕਾਲ ਤਖਤ ਸਾਹਿਬ ਵੱਲੋਂ ਫਰਮਾਨ ਜਾਰੀ ਹੋ ਚੁੱਕਿਆ ਸੀ ਕਿ ਹਲੇ ਸਿਆਸੀ ਤੌਰ ਤੇ ਜਿਹੜੀ ਭਰਤੀ ਹੈ ਸਹੀ ਨਹੀਂ ਹੋ ਰਹੀ।
ਜੀ। ਬਿਲਕੁਲ ਟਾਂਡਾ ਜੀ, ਤੁਸੀਂ ਗੱਲ ਕੀਤੀ ਹੈ ਕਿ ਜੇ
ਸਾਹਿਬ ਨੇ ਥੋੜਾ ਲੇਟ ਕਰਤਿਆ, ਪਰ ਫਿਰ ਵੀ ਜੋ ਕਰਿਆ ਉਹਨਾਂ ਨੇ ਸੋਚ ਸਮਝ ਕੇ ਬੜਾ ਵਧੀਆ ਡਿਸੀਜਨ ਉਹਨਾਂ ਨੇ ਲਿਆ ਜਿੱਥੇ ਤੱਕ ਮੈਂ
ਟਾਂਡਾ ਜੀ, ਤੁਸੀਂ ਕਹਿ ਰਹੇ ਹੋ ਕਿ ਧਾਮੀ ਜੀ ਵੱਲੋਂ ਜੋ ਰੈਜ਼ਿਗਨੇਸ਼ਨ ਲੇਟ ਦਿੱਤਾ ਗਿਆ, ਲੇਕਿਨ ਇਹ ਕੀ ਕਾਰਨ ਹੈ ਕਿ ਲੇਟ ਦਿੱਤਾ ਗਿਆ? ਮਤਲਬ ਕਿਉਂ ਤੁਸੀਂ ਕਹਿ ਰਹੇ ਹੋ ਲੇਟ ਦਿੱਤਾ ਗਿਆ? ਜੇ ਜਲਦੀ ਦੇ ਦਿੰਦੇ ਤਾਂ ਕੀ ਪਹਿਲਾਂ ਰੈਜ਼ਿਗਨੇਸ਼ਨ ਹੀ ਦੇਣਾ ਕਿਉਂ ਸੀਗਾ, ਜਦ ਕਿ ਉਹਨਾਂ ਵੱਲੋਂ ਜੋ ਹੁਕਮਨਾਮੇ ਜਥੇਦਾਰ ਸਾਹਿਬ ਵੱਲੋਂ ਹੋਏ ਆ, ਅਕਾਲ ਤਖਤ ਸਾਹਿਬ ਤੋਂ ਹੋਏ ਆ, ਉਹਨਾਂ ਦੀ ਪਾਲਣਾ ਕਰਕੇ ਵੀ ਕੋਈ ਉਹ ਸਟ੍ਰਿਕਟ ਐਕਸ਼ਨ ਲੈ ਸਕਦੇ ਸੀਗਨ?
ਬਿਲਕੁਲ ਗੱਲ ਇਹ ਹੈ ਵੀ ਜੇ ਇਹਨਾਂ ਤੇ ਨਾ ਅਸਲ 'ਚ ਪ੍ਰੈਸ਼ਰ ਬਹੁਤ ਜ਼ਿਆਦਾ ਸੀ। ਭੁੰਦੜ ਸਾਹਿਬ ਇਹਨਾਂ ਨੂੰ ਬਾਰ-ਬਾਰ ਚੰਡੀਗੜ੍ਹ ਸੱਦਦੇ ਰਹਿੰਦੇ ਸੀ ਵੀ ਆ ਕੇ ਤੁਸੀਂ ਦੇਖ ਲਓ ਜੀ, ਸਜ਼ਾ ਜਿਹੜੀ ਆ ਜਥੇਦਾਰ ਸਾਹਿਬ ਨੂੰ ਕਹਿ ਕੇ ਸਜ਼ਾ ਘੱਟ ਦਵਾ ਦਿਓ ਬਾਦਲਾਂ ਨੂੰ, ਤੇ ਕੋਈ ਹਲਕੀ ਜਿਹੀ ਸਜ਼ਾ ਹੋ ਜਾਵੇ, ਜੇ ਕਿ ਕੋਈ ਬਹੁਤਾ ਜ਼ਿਆਦਾ ਪਾਰਟੀ ਦਾ ਨੁਕਸਾਨ ਨਾ ਹੋਵੇ। ਇਹੋ ਜਿਹੀਆਂ ਇਹਨਾਂ ਦੀਆਂ ਚੱਲਦੀਆਂ ਰਹੀਆਂ ਨੇ ਅੰਦਰ ਖਾਤੇ ਗੱਲਾਂ, ਹਨਾ।
ਠੀਕ ਹੈ ਜੀ।
ਤੇ ਧਾਮੀ ਸਾਹਿਬ ਜਿਹੜੇ ਨੇ ਉਹ ਇਸ ਪ੍ਰੈਸ਼ਰ ਨੂੰ ਝੱਲ ਨਹੀਂ ਸਕੇ। ਉਹਨਾਂ ਨੂੰ ਇਹ ਹੈ ਕਿ ਦੇਖੋ ਇੱਕ ਪਾਸੇ ਤਾਂ ਅਸੀਂ ਅਕਾਲ ਤਖਤ ਸਾਹਿਬ ਨੂੰ ਵੀ ਮੂੰਹ ਦਿਖਾਉਣਾ ਹੈ, ਅਸੀਂ ਸੰਗਤਾਂ ਨੂੰ ਵੀ ਮੂੰਹ ਦਿਖਾਉਣਾ ਹੈ, ਤੇ ਦੂਜੇ ਪਾਸੇ ਅਸੀਂ ਇਕੱਲੇ ਇੱਕ ਪਰਿਵਾਰ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਨਾ ਰਹਿ ਜਾਈਏ, ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਦੇ ਵਿੱਚ ਸਾਡਾ ਜਿਹੜਾ ਨਾਂ ਆ ਉਹ ਮਿਟ ਨਾ ਜਾਵੇ। ਇਹ ਆਪਣੀ ਇੱਕ ਕਿਸਮ ਦੀ ਸਾਖ ਬਚਾਉਣ ਦੇ ਲਈ ਧਾਮੀ ਸਾਹਿਬ ਨੇ ਸਟੈਪ ਚੱਕਿਆ, ਤੇ ਇਹਦੇ ਲਈ ਤਾਂ ਮੈਂ ਉਹਨਾਂ ਨੂੰ ਸ਼ਲਾਘਾ ਕਰਾਂਗਾ ਉਹਨਾਂ ਦੀ ਕਿ ਉਹਨਾਂ ਨੇ ਜੋ ਸਟੈਪ ਚੱਕਿਆ ਸੋਚ ਸਮਝ ਕੇ ਚੱਕਿਆ। ਅਸਲ ਦੇ ਵਿੱਚ ਕਾਰਨ ਕੀ ਹੈ ਕਿ ਹੁਣ ਜਿਹੜੀ ਭਰਤੀ ਮੁਹਿੰਮ ਚੱਲ ਰਹੀ ਹੈ, 7 ਮੈਂਬਰੀ ਕਮੇਟੀ ਬਣਾਈ ਗਈ ਸੀ, 7 ਮੈਂਬਰੀ ਜਦੋਂ ਕਮੇਟੀ ਹੀ ਨਹੀਂ ਰਹੇਗੀ ਤੇ ਤੁਸੀਂ ਇਸ ਤੇ ਰੋਕ ਟੋਕ ਕਰਨ ਵਾਲਾ ਰਹਿ ਕੌਣ ਗਿਆ? ਅਸਲ ਦੇ ਵਿੱਚ ਉਦੋਂ ਤੱਕ ਫਿਰ ਭਰਤੀ ਮੁਹਿੰਮ ਫਟਾਫਟ ਕਰਕੇ ਇਹਨਾਂ ਨੇ ਆਪਣਾ ਪ੍ਰੋਸੈਸ ਵੀ ਕੰਪਲੀਟ ਕਰ ਲੈਣਾ, ਫੇਰ ਦੁਬਾਰਾ ਤੋਂ ਸੁਖਬੀਰ ਬਾਦਲ ਜੀ ਨੂੰ ਡੈਲੀਗੇਟਸ ਨੇ ਫੇਰ ਤੋਂ ਪ੍ਰਧਾਨ ਲਾ ਦੇਣਾ, ਤੇ ਦੁਬਾਰਾ ਇੱਕ ਕਿਸਮ ਦੀ ਆਪਣੀ ਖੋਈ ਹੋਈ ਸਾਖ ਬਚਾਉਣ ਦਾ ਇੱਕ ਜਰੀਆ ਸਮਝਿਆ ਜਾ ਸਕਦਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੱਜ ਦੇ ਸਮੇਂ 'ਚ ਆਪਣੇ ਹੱਥ ਕੰਡੇ ਵੀ ਅਪਣਾ ਕੇ ਹੱਥ ਪੈਰ ਮਾਰ ਕੇ ਕੋਸ਼ਿਸ਼ ਕਰ ਰਹੀ ਹੈ ਕਿ ਉਹ ਆਪਣੀ ਸਾਖ ਬਚਾ ਸਕਣ।
ਬਿਲਕੁਲ।
ਟਾਂਡਾ ਜੀ, ਆਪਾਂ ਦੇਖਦੇ ਹਾਂ ਕਿ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦਾ ਇੰਨਾ ਜ਼ਿਆਦਾ ਰਿਚ ਇਤਿਹਾਸ ਹੈ, ਕਿਉਂਕਿ ਪਿਛਲੇ ਸਮੇਂ ਤੋਂ ਵੀ ਜਦੋਂ ਉਹ ਸਿੱਖ ਸਿਧਾਂਤਾਂ ਨੂੰ ਬਚਾਉਣ ਦੀ, ਉਹਨਾਂ ਤੇ ਪਹਿਰਾ ਦੇਣ ਦੀ ਜੋ ਪਾਰਟੀ ਬਣਾਈ ਗਈ ਸੀ, ਲੇਕਿਨ ਹੁਣ ਦੇ ਸਮਿਆਂ ਵਿੱਚ ਆਪਾਂ ਦੇਖਦੇ ਹਾਂ ਕਿ ਪਾਰਟੀ ਸਿਰਫ ਇੱਕ ਪਰਿਵਾਰ ਵੱਲ ਹੀ ਕਿਤੇ ਨਾ ਕਿਤੇ ਝੁਕਦੀ ਜਾ ਰਹੀ ਹੈ। ਇਵੇਂ ਜੇ ਆਪਣੀ ਜੋ ਸਰਮੌਰ ਸੰਸਥਾਵਾਂ ਨੇ, ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਜਾਂ ਉੱਥੇ ਦੇ SGPC ਦੀ ਜੋ ਇੰਨੀ ਮਹੱਤਤਾ ਹੈਗੀ ਹੈ, ਲੇਕਿਨ ਉਹਨਾਂ ਨੂੰ ਝੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅਸਲ ਦੇ ਵਿੱਚ ਜਦੋਂ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ ਸੀ ਨਾ ਉਦੋਂ ਸੰਘਰਸ਼ ਬਹੁਤ ਜ਼ਿਆਦਾ ਹੋਇਆ। ਉਸ ਸੰਘਰਸ਼ ਵਿੱਚ ਸ਼ਹੀਦੀਆਂ ਵੀ ਹੋਈਆਂ, ਭਾਵੇਂ ਜੈਤੋ ਦਾ ਮੋਰਚਾ ਦੀ ਗੱਲ ਕਰੀਏ, ਗੁਰੂ ਕਾ ਬਾਗ ਮੋਰਚਾ ਦੀ ਗੱਲ ਕਰੀਏ, ਚਾਬੀਆਂ ਦਾ ਮੋਰਚਾ ਦੀ ਗੱਲ ਕਰੀਏ, ਉਦੋਂ ਸ਼ਹਾਦਤਾਂ ਬਹੁਤ ਹੋਈਆਂ ਤੇ ਉਸ ਸ਼ਹਾਦਤਾਂ ਦੇ ਵਿੱਚੋਂ ਦੋ ਵਿੰਗ ਨਿਕਲ ਕੇ ਆਏ ਸਾਡੇ, ਇੱਕ ਪੋਲੀਟੀਕਲ ਵਿੰਗ ਜਿਹਨੂੰ ਆਪਾਂ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਆ ਤੇ ਇੱਕ ਜਿਹੜਾ ਧਾਰਮਿਕ ਵਿੰਗ, ਜਿਹੜਾ ਧਾਰਮਿਕ ਕੰਮਾਂ ਦੀ ਪੈਰਵੀ ਕਰੇਗੀ, ਉਹ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਹੋਂਦ ਦੇ ਵਿੱਚ ਆਈ ਸੀ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਸੁਧਾਰਨ ਦੇ ਲਈ। ਪਰ ਹੋਇਆ ਕੀ ਕਿ ਰਲਗੱਡ ਹੋ ਗਈ, ਪੋਲੀਟੀਕਲ ਲੋਕ ਹੀ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਖੜਨ ਲੱਗ ਗਏ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਹੀ ਮੈਂਬਰ ਜਿਹੜੇ ਆ ਉਹ ਚੋਣਾਂ ਲੜਨ ਲੱਗ ਗਏ ਸਿਆਸੀ ਤੌਰ ਤੇ। ਤੇ ਰਲਗੱਡ ਹੋਣ ਕਰਕੇ ਸਿਕਿਉਰਿਟੀ ਜਿਹੜੀ ਸੀ ਉਹ ਖਤਮ ਹੋ ਗਈ, ਪ੍ਰਭੂ ਸੱਤਾ ਜਿਹੜੀ ਸੀ ਉਹ ਖਤਮ ਹੋ ਗਈ। ਤੇ ਉਹਦੇ ਨਾਲ ਹੋਇਆ ਕੀ ਕਿ ਹੁਣ ਜਿਹੜਾ ਲੀਡਰ ਹੈ, ਲੀਡਰ ਨੂੰ ਸੱਚੀ ਝੂਠ ਬੋਲਣੇ ਆ, ਜਿਹੜਾ ਪੋਲੀਟੀਕਲ ਬੰਦਾ ਉਹਨੇ ਸੱਚੀ ਝੂਠ ਬੋਲਣਾ ਹਰ ਗੱਲ ਤੇ, ਵਾਅਦਾ ਖਿਲਾਫੀਆਂ ਵੀ ਹੁੰਦੀਆਂ ਉਹਨਾਂ ਦੀਆਂ, ਤਾਂ ਕਈ ਵਾਅਦੇ ਉਹਨਾਂ ਦੇ ਇਹੋ ਜਿਹੇ ਹੁੰਦੇ ਪੂਰੇ ਨਹੀਂ ਕਰ ਪਾਉਂਦੇ। ਪਰ ਜਿਹੜਾ ਧਾਰਮਿਕ ਤੌਰ ਤੇ ਜਾਏਗਾ ਨਾ, ਉਹ ਬੰਦੇ ਦੀ ਇੱਕ ਅਟੈਂਸ਼ਨ ਇਹ ਰਹਿੰਦੀ ਹੈ ਵੀ ਮੈਂ ਧਾਰਮਿਕ ਆਗੂ ਚੁਣਿਆ ਗਿਆ, ਮੈਂ ਧਰਮ ਦੇ ਆਧਾਰ ਤੇ ਜਿਹੜੇ ਫੈਸਲੇ ਕਰਾਂ, ਮੈਂ ਸੱਚ ਨਿਰਪੱਖ ਫੈਸਲੇ ਕਰਾਂ ਤੇ ਜੋ ਮੇਰੀਆਂ ਧਾਰਮਿਕ ਸੇਵਾਵਾਂ ਬਣਦੀਆਂ ਨੇ, ਜੋ ਮੇਰੀਆਂ ਡਿਊਟੀਆਂ ਬਣਦੀਆਂ ਨੇ, ਮੈਂ ਉਹਨੂੰ ਬਾਖੂਬੀ ਨਿਭਾਵਾਂ। ਹੁਣ ਜਦੋਂ ਰਲਗੱਡ ਕਰਾਂਗੇ ਤੇ ਮਿਕਸਅਪ ਕਰਾਂਗੇ, ਉਹਦੇ ਨਾਲ ਫਿਰ ਆਉਣ ਵਾਲੇ ਟਾਈਮ 'ਚ ਇਹੀ ਕੁਝ ਹੋਏਗਾ ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਹੋ ਰਿਹਾ। ਜਦ ਕਿ ਜੇ ਆਪਾਂ ਇਹਨਾਂ ਦੇ ਸੰਘਰਸ਼ ਦੀ ਗੱਲ ਕਰੀਏ ਤਾਂ ਸੰਘਰਸ਼ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਟੁੱਟੇ ਛਿੱਤਰਾਂ ਬਦਲੇ ਖੰਡ ਮਿਲਣ ਵਾਲਾ ਵੀ ਇਤਿਹਾਸ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੈ ਕਿ ਟੁੱਟੇ ਛਿੱਤਰਾਂ ਬਦਲੇ ਖੰਡ ਵੀ ਮਿਲਦੀ ਸੀ, ਹਨਾ। ਪਰ ਗੱਲ ਇਹ ਹੈ ਕਿ ਅੱਜ ਦੇ ਸਮੇਂ 'ਚ ਹੁਣ ਕਿੱਥੇ ਸਟੈਂਡ ਕਰਦੀ ਹੈ ਪਾਰਟੀ? ਅੱਜ ਇਹਨਾਂ ਦਾ ਇਹ ਜਿਹੜਾ ਇੰਨਾ ਜ਼ਿਆਦਾ ਮਾੜਾ ਹਾਲ ਹੋਇਆ, ਇਹ ਕਾਰਨ ਇਹੀ ਹੈ ਜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਨਹੀਂ ਚੱਲੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਮੁੱਦੇ ਤੇ ਇਨਸਾਫ ਲੋਕਾਂ ਨੂੰ ਨਹੀਂ ਦੇ ਪਾਏ, 328 ਸਰੂਪ ਮਹਾਰਾਜ ਦੇ ਲਾਪਤਾ ਹੋਏ ਆ, ਉਹਦਾ ਕੋਈ ਸਪਸ਼ਟੀਕਰਨ, ਉਹਦਾ ਕੋਈ ਪੁਖਤਾ ਪ੍ਰਬੰਧ ਕਰਕੇ ਇੱਕ ਚੰਗਾ ਜਵਾਬ, ਸੈਟੀਸਫੈਕਟਰੀ ਜਵਾਬ ਉਹਦਾ ਨਹੀਂ ਦੇ ਪਾਏ। ਤੇ ਦੂਜੀ ਗੱਲ ਹੈ ਕਿ ਜਿਹੜੇ ਬੇਦੋਸ਼ੇ ਸ਼ਹੀਦ ਹੋਏ ਆ, ਜਿਨ੍ਹਾਂ ਨੇ ਸ਼ਹੀਦ ਕਰਾਏ ਆ, ਉਹਨਾਂ ਨੂੰ ਪਰਚੀਆਂ ਦੇਣੀਆਂ, ਸੁਮੇਧ ਸੈਣੀ ਵਰਗਿਆਂ ਨੂੰ, ਉਮਰਾ ਨੰਗਲ ਵਰਗਿਆਂ ਨੂੰ, ਉਹਨਾਂ ਨੂੰ ਫਿਰ ਆਪਣੇ ਸੜਕਾਂ ਤੇ ਬਿਠਾਉਣਾ, ਤੇ ਇਹ ਫਿਰ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਗੱਲ ਚੁੱਭਦੀ ਹੈ ਤੇ ਲੋਕਾਂ ਨੇ ਫਿਰ ਇਹਨਾਂ ਨੂੰ ਮੂਧੇ ਮਾਂਹ ਸੁੱਟਿਆ ਤੇ ਉਹ ਇਹਨਾਂ ਨੂੰ ਹੁਣ ਖਮਿਆਜਾ ਭੁਗਤਣਾ ਪੈ ਰਿਹਾ।
ਜੀ ਬਿਲਕੁਲ, ਖਮਿਆਜਾ ਤਾਂ ਭੁਗਤਣਾ ਪੈ ਹੀ ਰਿਹਾ, ਲੇਕਿਨ ਕਿਉਂਕਿ ਜਦੋਂ ਦਸੰਬਰ 2 ਨੂੰ ਵੀ ਹੁਕਮਨਾਮੇ ਹੋਏ ਤੇ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਦੇ ਬਾਕੀ ਲੀਡਰਾਂ ਨੇ ਆਪ ਖੁਦ ਮੰਨਿਆ ਹੈ ਕਿ ਉਹਨਾਂ ਵੱਲੋਂ ਬੇਅਦਬੀਆਂ ਵਿੱਚ ਜੋ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀਆਂ ਗਈਆਂ ਜਾਂ ਜੋ ਡੇਰਾ ਸਾਧ ਵਰਗਿਆਂ ਨੂੰ ਇੰਨੇ ਉਹਨਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਹੋਰ ਵੀ ਕਈ ਜੋ ਗਲਤੀਆਂ ਉਹਨਾਂ ਤੋਂ ਹੋਈਆਂ ਉਹਨਾਂ ਦੀ ਮਾਫੀਆਂ ਜ਼ਰੂਰ ਮੰਗੀਆਂ ਉਹਨਾਂ ਨੇ, ਉਹਨਾਂ ਗੁਨਾਹ ਕਬੂਲੇ ਨੇ। ਲੇਕਿਨ ਉਸ ਤੋਂ ਬਾਅਦ ਵੀ ਉਦੋਂ ਲੱਗਿਆ ਸੀਗਾ ਸਾਰੀ ਸਿੱਖ ਕੌਮ ਨੂੰ ਕਿ ਹੋ ਸਕਦਾ ਹੁਣ ਜੇ ਬਾਦਲ ਪਰਿਵਾਰ ਜਾਂ ਅਕਾਲੀ ਦਲ ਵਿੱਚੋਂ ਕੁਝ ਬਦਲਾਵ ਆ ਸਕਦਾ ਹੈ, ਲੇਕਿਨ ਦੇਖਦੇ ਹਾਂ ਹੱਲੇ ਵੀ ਉਹਨਾਂ ਨੂੰ ਪੋਲਿਟਿਕਸ ਦੀ ਇੰਨੀ ਜ਼ਿਆਦਾ ਕਹਿ ਲਓ ਲਾਲਸਾ ਹੈ ਕਿ ਜੋ ਹੁਕਮਨਾਮੇ ਹੈ ਉਹੀ ਨਹੀਂ ਮੰਨਣ ਦੀ ਉਹ ਮੰਨਣ ਨੂੰ ਰਾਜੀ ਹੈਗੇ। ਤੁਹਾਨੂੰ ਕੀ ਲੱਗਦਾ ਹੈ ਸੁਖਬੀਰ ਸਿੰਘ ਬਾਦਲ ਨੂੰ ਨੈਤਿਕਤਾ ਤੌਰ ਤੇ ਕੀ ਕਰਨਾ ਚਾਹੀਦਾ ਹੈ?
ਅਸਲ ਦੇ ਵਿੱਚ ਤਾਂ ਜਿਹੜਾ ਚੌੜਾ ਸਾਹਿਬ ਨੇ ਕਰਨ ਦੀ ਕੋਸ਼ਿਸ਼ ਕੀਤੀ ਸੀ ਨਾ, ਅਸਲ ਦੇ ਵਿੱਚ ਤਾਂ ਇਹ ਪੰਥਕ ਰਵਾਇਤਾਂ ਮੁਤਾਬਕ ਮੰਨਿਆ ਜਾਵੇ ਤੇ ਬੇਅਦਬੀ ਕਰਨ ਵਾਲੇ ਦਾ ਤੇ ਬੇਅਦਬੀ ਕਰਾਉਣ ਵਾਲੇ ਦਾ ਸਜ਼ਾ ਤਾਂ ਉਹੀ ਬਣਦੀ ਹੈ ਜੋ ਚੌੜਾ ਸਾਹਿਬ ਕਰਨ ਲੱਗੇ ਸੀ।
ਜੀ ਜੀ ਜੀ।
ਬਟ ਅਸਲ ਦੇ ਵਿੱਚ ਕਾਰਨ ਕੀ ਹੁੰਦਾ ਕਿ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਅਸੀਂ ਜਿਸ ਦੇਸ਼ ਦੇ ਵਿੱਚ ਅਸੀਂ ਰਹਿੰਦੇ ਹਾਂ, ਇਹਦਾ ਸੰਵਿਧਾਨ ਸਾਨੂੰ ਕਈ ਚੀਜ਼ਾਂ ਤਾਂ ਅਲਾਉ ਨਹੀਂ ਕਰਦਾ, ਪਰ ਬਹੁਤ ਸਾਰੇ ਜੇ ਆਪਾਂ ਇਤਿਹਾਸਕ ਪਿਛੋਕੜ ਨੂੰ ਆਪਣੇ ਨੂੰ ਦੇਖੀਏ, ਜੇ ਮੱਸੇ ਰੰਗੜ ਨੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਤੇ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਵਾਲੇ ਉਹਦਾ ਸਿਰ ਵੱਢ ਕੇ ਲੈ ਗਏ।
ਜੀ।
ਤੇ ਜੇ ਕੋਈ ਇੱਧਰ ਨੂੰ ਕਿਸੇ ਨੇ ਝਾਕਿਆ ਨਾ ਕਿਸੇ ਸਾਡੇ ਦਰਬਾਰ ਸਾਹਿਬ ਵੱਲ ਜਾਂ ਗੁਰੂ ਦੀ ਪ੍ਰਭੂ ਸੱਤਾ ਵੱਲ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੱਲ ਕਿਸੇ ਨੇ ਕੋਸ਼ਿਸ਼ ਕਰੀ ਹੈ ਕਰਨ ਦੀ, ਉਹਨੂੰ ਬਣਦਾ ਜਿਹੜਾ ਉਹਦੀ ਕੀਤੀ ਦਾ ਫਲ ਭੁਗਤਾਇਆ ਗਿਆ ਹਰ ਵਾਰੀ। ਬਟ ਗੱਲ ਕੀ ਹੁੰਦੀ ਹੈ ਕਿ ਡੇ ਬਾਈ ਡੇ ਜਿਹੜੀਆਂ ਚੀਜ਼ਾਂ ਚੇਂਜ ਹੋ ਜਾਂਦੀਆਂ ਨੇ, ਸਿੰਪਟਮ ਚੇਂਜ ਹੋ ਜਾਂਦੇ ਨੇ, ਤੇ ਬਹੁਤ ਗਿਣਤੀ ਜਿਹੜੀ ਚੀਜ਼ ਨੂੰ ਮੰਨਦੀ ਹੋਵੇ ਤੇ ਲੋਕ ਉੱਧਰ ਨੂੰ ਹੋ ਜਾਂਦੇ ਵੀ ਯਾਰ ਚਲੋ ਕਿਸੇ ਨੂੰ ਏਦਾਂ ਦੀ ਸਜ਼ਾ ਨਹੀਂ ਦੇਣੀ ਚਾਹੀਦੀ, ਪਰ ਧਾਰਮਿਕ ਸਜ਼ਾ ਦੇ ਰਹੇ ਆ। ਧਾਰਮਿਕ ਸਜ਼ਾ ਦੀ ਉਹ ਕਿਹੜਾ ਸਜ਼ਾ ਥੋੜੀ ਸੀ, ਉਹ ਤਾਂ ਇੱਕ ਕਿਸਮ ਦਾ ਇਹਨਾਂ ਨੇ ਆਪਣਾ ਖਾਨਾ ਪੂਰਤੀ ਕਰ ਲਈ ਸੀ। ਅਸੀਂ ਉਹਦੇ ਨਾਲ ਵੀ ਚਲੋ ਐਗਰੀ ਹਾਂ, ਕਿਉਂਕਿ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਸਾਹਿਬ ਜਾਰੀ ਹੋਇਆ ਫਰਮਾਨ ਜਾਰੀ ਹੋਇਆ, ਇਹਨਾਂ ਨੂੰ ਧਾਰਮਿਕ ਸਜ਼ਾ ਜੋ ਵੀ ਲੱਗੀ ਸਾਡੇ ਲਈ ਸਿਰ ਮੱਥੇ ਹੈ।
ਜੀ, ਜੀ।
ਪਰ ਜਥੇਦਾਰ ਸਾਹਿਬ ਜਿਹੜਾ ਸਟੈਂਡ ਅੱਜ ਲੈ ਰਹੇ ਨੇ, ਕਿਉਂਕਿ ਹੁਣ ਗਿਆਨੀ ਜੀ ਸਿੰਘ ਜੀ ਵੀ ਸ਼ਾਇਦ ਆਉਣ ਵਾਲੇ ਟਾਈਮ ਤੇ ਅਸਤੀਫਾ ਆ ਜਾਵੇ, ਉਹ ਵੀ ਸਟੈਂਡ ਲੈ ਰਹੇ ਆ ਤੇ ਹਰਪ੍ਰੀਤ ਸਿੰਘ ਦੇ ਅਸਤੀਫੇ ਤੋਂ ਬਾਅਦ ਮੈਂ ਵੀ ਸ਼ਾਇਦ ਅਸਤੀਫਾ ਦੇਵਾਂ ਨਾ, ਉਹਨਾਂ ਨੇ ਸਟੇਟਮੈਂਟ ਵੀ ਦਿੱਤੀ ਹੈ।
ਜੀ।
ਤੇ ਜਿੱਥੋਂ ਤੱਕ ਇਹ ਦੇਖਿਆ ਜਾ ਰਿਹਾ ਤੇ ਫਿਰ ਕੀ ਇਕੱਲਾ ਸਨ ਐਂਡ ਡੈਡ ਪਾਰਟੀ, ਮਤਲਬ ਸ਼੍ਰੋਮਣੀ ਅਕਾਲੀ ਦਲ ਪਾਰਟੀ ਇਹਦੀ ਸਨ ਐਂਡ ਡੈਡ ਪਾਰਟੀ ਬਣ ਕੇ ਰਹਿ ਜਾਏਗੀ?
ਨਹੀਂ ਟਾਂਡਾ ਜੀ, ਤੁਸੀਂ ਜੀ ਤੁਸੀਂ
ਅਕਾਲੀ ਦਲ ਦਾ ਪਿਛੋਕੜ ਸੀ ਏਦਾਂ ਹੀ ਅੱਖਾਂ ਪਰੋਖੇ ਕਰ ਦੇਣਗੇ।
ਜੀ, ਤੁਸੀਂ ਕਹਿ ਰਹੇ ਹੋ ਕਿ ਹੋ ਸਕਦਾ ਹੈ ਕਿ ਗਿਆਨੀ ਜੋ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਵੀ ਆਪਣਾ ਅਸਤੀਫਾ ਦੇ ਸਕਦੇ, ਲੇਕਿਨ ਜਦ ਕਿ ਜਥੇਦਾਰ ਸਭ ਤੋਂ ਆਪਣੀ ਸਿੱਖਾਂ ਦੀ ਸੁਪਰੀਮ ਕਹਿ ਲਓ ਪਾਵਰ ਆਪਾਂ ਮੰਨਦੇ ਆ ਅਕਾਲ ਤਖਤ ਸਾਹਿਬ ਨੂੰ, ਤੇ ਕਿਉਂ ਇਹ ਇੱਦਾਂ ਹੋ ਗਿਆ ਕਿ ਅਕਾਲੀ ਦਲ ਹੀ ਜਾਂ ਸੁਖਬੀਰ ਸਿੰਘ ਬਾਦਲ ਧੜਾ ਆ ਉਹ ਇੰਨਾ ਪਾਵਰਫੁਲ ਹੋ ਗਿਆ ਕਿ ਜੋ ਜਥੇਦਾਰ ਦੇ ਹੁਕਮਾਂ ਤੋਂ ਮੰਨ ਵੀ ਨਹੀਂ ਰਿਹਾ ਕਿ ਅਕਾਲ ਤਖਤ ਸਾਹਿਬ ਨੂੰ ਝੁਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਉਹਨਾਂ ਵੱਲੋਂ ਤਾਂ ਜੋ ਹੁਕਮ ਦੇਣਗੇ ਜਥੇਦਾਰ ਸਾਹਿਬ ਤਾਂ ਉਹੀ ਸਾਰੀ ਸਿੱਖ ਕੌਮ ਨੂੰ ਪ੍ਰਵਾਨ ਹੁੰਦੇ ਨੇ?
ਅਸਲ ਦੇ ਵਿੱਚ ਨਾ ਇਹ ਜਿਹੜੀਆਂ ਪਹਿਲਾਂ ਕੀਤੀਆਂ ਹੋਈਆਂ ਗਲਤੀਆਂ ਨੇ ਨਾ, ਜਿਵੇਂ ਪਹਿਲਾਂ ਜਿਹੜੇ ਹੁਕਮਨਾਮੇ ਜਾਰੀ ਹੋਏ, ਚਾਹੇ ਸਰਸੇ ਵਾਲੇ ਨੂੰ ਮਾਫ ਕਰਨ ਦਾ ਹੁਕਮਨਾਮਾ ਜਾਰੀ ਹੋਵੇ, ਚਾਹੇ ਹੋਰ ਕਈ ਤਰ੍ਹਾਂ ਦੇ ਹੁਕਮਨਾਮੇ ਜਿਹੜੇ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਤੇ ਬਾਅਦ ਚ ਵਾਪਸ ਹੋ ਗਏ, ਉਹਨਾਂ ਚੀਜ਼ਾਂ ਨੇ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਥੋੜਾ ਜਿਹਾ ਲੋਕਾਂ ਦੀਆਂ ਨਜ਼ਰਾਂ 'ਚ ਘਟਾਇਆ ਹੈ।
ਠੀਕ ਹੈ ਜੀ।
ਲੋਕ ਇਹ ਮੰਨਣ ਲੱਗੇ ਵੀ ਅਕਾਲ ਤਖਤ ਸਾਹਿਬ ਤੋਂ ਕਿਹਾ ਹੋਇਆ ਹੁਕਮਨਾਮਾ ਵੀ ਵਾਪਸ ਹੋ ਜਾਂਦਾ ਹੈ।
ਠੀਕ ਹੈ ਜੀ।
ਗੱਲ ਇਹ ਹੈ, ਅਗਲ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਚੱਜ ਦਾ ਬੰਦਾ ਵੀ ਉਸ ਅਹੁਦੇ ਤੇ ਬੈਠੇ ਨਾ ਤੇ ਲੋਕ ਉਹੀ ਚੀਜ਼ਾਂ ਸੋਚਣਗੇ ਜੋ ਲੋਕਾਂ ਦੀ ਮੈਂਟੈਲਿਟੀ ਅੱਜ ਬਣ ਚੁੱਕੀ ਹੈ।
ਠੀਕ ਹੈ ਜੀ।
ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਸੀ ਉਹਨੂੰ ਕਾਇਮ ਰੱਖਣ ਦੇ ਲਈ ਜਥੇਦਾਰ ਸਾਹਿਬ ਨੂੰ ਜੁਰਤ ਦੇ ਨਾਲ ਜਿਵੇਂ ਫੈਸਲਾ ਦਿੱਤਾ ਸੀ ਉਹਨੂੰ ਲਾਗੂ ਇੰਨੇ ਦਿਨ ਕਰਾਉਣਾ ਚਾਹੀਦਾ ਸੀ, ਤੇ ਉਹਨਾਂ ਨੂੰ ਇਹ ਕਹਿ ਕੇ ਵੀ ਮੈਂ ਅਸਤੀਫਾ ਦੇ ਦਾਂਗਾ ਜੇ ਮਤਲਬ ਫੈਸਲੇ ਵਾਪਸ ਨਹੀਂ ਹੁੰਦੇ, ਜਾਂ ਜਿਸ ਤਰ੍ਹਾਂ ਜਿਹੜਾ ਭਰਤੀ ਮੁਹਿੰਮ ਨੂੰ ਲੈ ਕੇ ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਤੇ ਜਿਹੜੀ ਕਾਰਵਾਈ ਹੋਈ ਹੈ ਉਹਨਾਂ ਦਾ ਸਟਿੰਗ ਆਪਰੇਸ਼ਨ ਕੀਤਾ ਗਿਆ ਗੱਲਾਂ ਇਹ ਨੇ ਵੀ ਇਹ ਚੀਜ਼ਾਂ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਡੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਸੀ, ਜਿਹਨੂੰ ਅਸੀਂ ਮੁੱਖ ਰੱਖ ਕੇ ਸਾਰੇ ਲੋਕ ਆਪਾਂ ਅਕਾਲ ਤਖਤ ਸਾਹਿਬ ਤੇ ਹਰ ਕੋਈ ਝੁਕਦਾ ਤੇ ਹਰੇਕ ਸਿੱਖ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਫਰਮਾਨ ਨੂੰ ਪਹਿਲ ਦੇ ਆਧਾਰ ਤੇ ਮੰਨਣ ਨੂੰ ਤਿਆਰ ਹੈ।
ਜੀ,
ਪਰ ਗੱਲ ਇਹ ਹੈ ਵੀ ਜਥੇਦਾਰ ਵੀ ਫਿਰ ਅਕਾਲੀ ਫੂਲਾ ਸਿੰਘ ਵਰਗੀ ਜੁਰਤ ਰੱਖਦਾ ਹੋਵੇ।
ਜੀ, ਤੁਹਾਨੂੰ ਕੀ ਲੱਗਦਾ ਹੈ ਜੋ ਹੁਣ ਇਹ ਸਾਰੀ ਜੋ ਰਵਾਇਤਾਂ, ਜੋ ਵੀ ਇੰਸੀਡੈਂਟਸ ਹੋਏ ਨੇ, ਉਸ ਨੂੰ ਦੁਬਾਰਾ ਠੀਕ ਕਰਨ ਲਈ ਜਾਂ ਕਹਿ ਲਓ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਦੁਬਾਰਾ ਪੁਰਜੀਵਿਤ ਕਰਨ ਲਈ ਕੀ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਕੀ ਐਕਸ਼ਨ ਲੈਣ ਹੋਣ ਕਿ ਸਭ ਕੁਝ ਦੁਬਾਰਾ ਇੱਕ ਕਹਿ ਲਓ ਠੀਕ ਤਰੀਕੇ ਨਾਲ ਹੋ ਸਕਦਾ ਹੈ?
ਜਿਵੇਂ ਪੁਰਾਤਨ ਸਮਿਆਂ ਦੇ ਵਿੱਚ ਚੱਲਦਾ ਆ, ਉਹਨਾਂ ਨੂੰ ਸਰਬੱਤ ਖਾਲਸਾ ਸੱਦਣਾ ਚਾਹੀਦਾ। ਹੁਣ ਸਰਬੱਤ ਖਾਲਸਾ ਸੱਦ ਕੇ ਸਾਂਝੇ ਰੂਪ ਦੇ ਵਿੱਚ ਇੱਕ ਕਲੈਕਟਿਵ ਤੌਰ ਤੇ ਸਾਂਝਾ ਫੈਸਲਾ ਲੈ ਕੇ ਉਹਨਾਂ ਨੂੰ ਡਿਸੀਜਨ ਲੈਣਾ ਚਾਹੀਦਾ, ਉਹਨਾਂ ਨੂੰ ਜੁਰਤ ਨਾਲ ਫੈਸਲਾ ਲੈਣਾ ਚਾਹੀਦਾ।
ਜੀ। ਜੀ
ਬੇਸ਼ੱਕ ਉਹ ਪੁਰਾਣੇ ਸਮੇਂ ਦੇ ਵਿੱਚ ਕਿਸੇ ਪੋਲੀਟੀਕਲ ਪਾਰਟੀ ਨਾਲ ਜੁੜੇ ਰਹੇ ਹੋਣ, ਪਰ ਉਹਨਾਂ ਨੂੰ ਅੱਜ ਦੇ ਸਮੇਂ 'ਚ ਇੱਕ ਇੱਡੀ ਵੱਡੀ ਸਿੱਖਾਂ ਦੀ ਸਿਰਮੌਰ ਸੰਸਥਾ ਦਾ ਜਥੇਦਾਰ ਥਾਪਿਆ ਹੋਇਆ, ਇਹਨਾਂ ਨੂੰ ਜੁਰਤ ਦੇ ਨਾਲ ਫੈਸਲਾ ਲੈਣਾ ਚਾਹੀਦਾ।
ਜੀ ਜੀ ਜੀ
ਕਿ ਨਹੀਂ ਉਹ ਆਪ ਲੈ ਸਕਦੇ ਤੇ ਸਰਬੱਤ ਖਾਲਸਾ ਸੱਦ ਕੇ ਉਹ ਪੂਰੀ ਸਿੱਖ ਕੌਮ ਨੂੰ ਕਾਲ ਦੇਣ ਤੇ ਸਿੱਖ ਕੌਮ ਜਿਹੜੀ ਉਹਨਾਂ ਦੀ ਪਿੱਠ ਤੇ ਖੜੀ ਹੋਏਗੀ ਹਮੇਸ਼ਾ ਦੇ ਲਈ।
ਜੀ ਜੀ ਜੀ,
ਕਿਉਂਕਿ ਜਿੱਦਾਂ ਪਹਿਲਾਂ ਵੀ ਸਿੱਖ ਕੌਮ ਨੂੰ ਜਦੋਂ ਵੀ ਕਿਸੇ ਨੇ ਅਕਾਲ ਤਖਤ ਸਾਹਿਬ ਤੋਂ ਕਹਿ ਲਓ ਜਾਂ ਪੰਥਕ ਤੌਰ ਤੇ ਜੇ ਕਿਸੇ ਨੇ ਕਾਲ ਦਿੱਤੀ ਹੈ ਤੇ ਸਿੱਖਾਂ ਨੇ ਕਦੇ ਕਿਸੇ ਨੂੰ ਪਿੱਠ ਨਹੀਂ ਦਿਖਾਈ।
ਠੀਕ ਹੈ ਜੀ।
ਪਰ ਗੱਲ ਇਹ ਹੋਵੇ ਜੀ ਸਮਰਪਿਤ ਜਿਹੜਾ ਪੰਥ ਤੇ ਕੌਮ ਨੂੰ ਹੋਵੇ ਗੱਲਬਾਤ ਫਿਰ, ਇਹ ਨਾ ਹੋਵੇ ਜੀ ਫੈਸਲਾ ਪਹਿਲਾਂ ਸੁਣਾਤਿਆ, ਬਾਅਦ ਦੇ ਵਿੱਚ ਫੈਸਲਾ ਵਾਪਸ ਹੋ ਗਿਆ ਜੀ, ਕੋਈ ਪ੍ਰੈਸ਼ਰ ਹੋ ਗਿਆ ਜੀ, ਦਬਾਅ ਹੋ ਗਿਆ ਜੀ।
ਜੀ ਜੀ, ਬਿਲਕੁਲ ਠੀਕ ਹੈ
ਹੁਣ ਜਿੱਥੇ ਤੱਕ ਜਿਹੜੀ ਅਸਤੀਫਿਆਂ ਦੀ ਗੱਲ ਵੀ ਚੱਲ ਰਹੀ ਹੈ ਨਾ, ਮੇਰਾ ਮੰਨਣਾ ਹੈ ਨਿੱਜੀ ਤੌਰ ਤੇ ਕਿ ਇਹਦੇ ਵਿੱਚੋਂ ਵੀ ਜਿਹੜੀ ਇਸ ਤਰ੍ਹਾਂ ਦੇ ਪ੍ਰੈਸ਼ਰ ਦੀ ਇੱਕ ਬੋ ਆਉਂਦੀ ਹੈ ਕਿ ਕਿਸੇ ਨਾ ਕਿਸੇ ਪ੍ਰੈਸ਼ਰ ਦੇ ਵਿੱਚ ਹੀ ਅਸਤੀਫੇ ਦਵਾਏ ਜਾ ਰਹੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਭਰਤੀ ਮੁਹਿੰਮ ਹੈ ਇਹ ਕੰਪਲੀਟ ਹੋ ਜਾਵੇ ਤੇ ਉਹਦੇ ਨਾਲ ਫਿਰ ਜਿਹੜਾ ਜੋ ਇਹਨਾਂ ਦਾ ਮਨੋਰਥ ਹੈ ਨਿੱਜੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਦੇ ਸਮੇਂ ਦੇ ਵਿੱਚ ਉਹ ਹੱਲ ਹੋ ਸਕੇ।
ਜੀ, ਠੀਕ ਹੈ ਜੀ, ਠੀਕ ਹੈ ਜੀ। ਟਾਂਡਾ ਜੀ, ਤੁਸੀਂ ਕੋਈ ਸਿੱਖ ਕੌਮ ਨੂੰ ਹੋਰ ਕੋਈ ਸੰਦੇਸ਼ ਦੇਣਾ ਚਾਹੋ?
ਸਿੱਖ ਕੌਮ ਨੂੰ ਤਾਂ ਇਹੀ ਬੇਨਤੀ ਹੈ, ਦੇਖੋ ਸਿੱਖ ਕੌਮ ਨੂੰ ਨਾ ਤਾਂ ਪਹਿਲਾਂ ਕੋਈ ਖਤਮ ਕਰ ਸਕਿਆ, ਨਾ ਕੋਈ ਅੱਜ ਖਤਮ ਕਰ ਰਿਹਾ।
ਜੀ
ਮੀਰ ਮੰਨੂ ਦੇ ਵੇਲੇ ਵੀ ਸਾਡੀਆਂ ਬੀਬੀਆਂ, ਸਾਡੀਆਂ ਮਾਤਾਵਾਂ, ਸਾਡੇ ਵੀਰ ਪੜ੍ਹਦੇ ਹੁੰਦੇ ਸੀ ਕਿ ਮੰਨੂ ਸਾਡੀ ਵੱਖਰੀ, ਅਸੀਂ ਮੰਨੂ ਦੇ ਸੋਏ, ਉਹ ਜਿਉਂ ਜਿਉਂ ਸਾਨੂੰ ਵੱਢਦਾ ਸੀ ਖੂਨ ਸਵਾਏ ਹੋਏ।
ਜੀ ਜੀ,
ਅਸੀਂ ਤਾਂ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਵੀ ਗੁਜ਼ਾਰਾ ਕਰ ਲਿਆ ਸੀ, ਅਸੀਂ ਤਾਂ ਇੱਕ ਮੁੱਠੀ ਛੋਲਿਆਂ ਦੀ ਖਾ ਕੇ ਵੀ ਗੁਜ਼ਾਰਾ ਕਰ ਲਿਆ ਸੀ।
ਬਿਲਕੁਲ ਠੀਕ
ਅੱਜ ਵੀ ਸਿੱਖ ਕੌਮ ਚਾਹੇ ਤੇ ਅੱਜ ਵੀ ਆਪਣੀ ਜਿਹੜੀਆਂ ਸਿਰਮੌਰ ਸੰਸਥਾਵਾਂ ਨੇ ਉਹਨਾਂ ਦੀ ਪ੍ਰਭੂਸੱਤਾ ਨੂੰ, ਉਹਨਾਂ ਦੀ ਏਕਤਾ ਤੇ ਅਖੰਡਤਾ ਨੂੰ, ਉਹਨਾਂ ਦੀ ਚੜ੍ਹਦੀ ਕਲਾ ਨੂੰ, ਉਹਨਾਂ ਦੀ ਮਾਣ ਮਰਿਆਦਾ ਨੂੰ ਉਸੇ ਤਰ੍ਹਾਂ ਬਹਾਲ ਰੱਖ ਸਕਦੀਆਂ ਨੇ।
ਜੀ
ਬਸ਼ਰਤੇ ਕਿ ਜਿਹੜੇ ਲੋਕ ਗਿਰੀ ਹੋਈ ਛਾਕ ਦੇ ਨੇ ਜਾਂ ਜਿਨ੍ਹਾਂ ਲੋਕਾਂ ਨੂੰ ਨਕਾਰਿਆ ਜਾ ਚੁੱਕਾ ਪੰਥਕ ਤੌਰ ਤੇ, ਉਹਨਾਂ ਲੋਕਾਂ ਦਾ ਖਹਿੜਾ ਛੱਡ ਕੇ ਉਹ ਨਿਰੋਲ ਧਾਰਮਿਕ ਤੌਰ ਤੇ ਜਿਹੜੇ ਲੋਕ ਅਗਵਾਈ ਕਰਦੇ ਨੇ ਉਹਨਾਂ ਨਾਲ ਜੁੜ ਕੇ, ਉਹਨਾਂ ਨਾਲ ਰਲ ਕੇ ਜੋ ਪੰਥਕ ਰਵਾਇਤਾਂ ਅਨੁਸਾਰ ਜੋ ਵੀ ਸਾਡਾ ਸਿੱਖ ਕੌਮ ਦੀ ਜਿਹੜੀ ਚੜ੍ਹਦੀ ਕਲਾ ਵਾਲਾ ਸਾਡਾ ਸ਼ੁਰੂ ਤੋਂ ਸਿਧਾਂਤ ਰਿਹਾ ਹੈ, ਰਾਜ ਕਰੇਗਾ ਖਾਲਸਾ ਦੀ ਵੀ ਮੈਂ ਗੱਲ ਕਰਦਿਆਂ ਮੈਂ ਦੂਰ ਨਹੀਂ ਜਾਂਦਾ ਬਹੁਤਾ ਗੱਲ ਤੋਂ, ਕਿ ਜੇ ਰਾਜ ਕਰੇਗਾ ਖਾਲਸਾ ਦੀ ਤੁਸੀਂ ਗੱਲ ਕਰਦੇ ਹੋ, ਰੋਏ ਟਾਈਮ ਦੋਹਰਾ ਪੜ੍ਹਦੇ ਹੋ ਨਾ, ਤਾਂ ਉਹਦੇ ਲਈ ਤੁਹਾਨੂੰ ਫਿਰ ਇੱਕ ਮੁੱਠ ਹੋਣਾ ਪਏਗਾ, ਇੱਕ ਝੰਡੇ ਥੱਲੇ ਇਕੱਠੇ ਹੋਣਾ ਪਏਗਾ।
ਜੀ ਜੀ ਜੀ
ਚੜ੍ਹਦੀ ਕਲਾ ਵਾਲੇ ਤੁਹਾਨੂੰ ਉਸੇ ਤਰ੍ਹਾਂ ਪਹਿਲਾਂ ਵਾਂਗੂ ਜੁਝਾਰੂਆਂ ਵਾਂਗੂ ਮੂਹਰੇ ਹੋ ਕੇ ਚੜ੍ਹਨਾ ਪਏਗਾ। ਤੇ ਜੇ ਕੋਈ ਗਲਤ ਕਰਦਾ ਹੈ, ਜਿਵੇਂ ਅੱਜ ਦੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਨੇ, ਉਹ ਉਹਨਾਂ ਨੂੰ ਨਾਲ ਦੀ ਨਾਲ ਹੀ, ਹੁਣ ਕੱਲ੍ਹ ਪਰਸੋਂ ਮੈਂ ਇੱਕ ਸਿੰਗਰ ਦਾ ਕਿਸੇ ਦਾ ਦੇਖ ਰਿਹਾ ਸੀਗਾ, ਕੋਈ ਹੈਗਾ, ਉਹਨੇ ਜਥੇਦਾਰ ਹਜ਼ਾਰਾ ਨੂੰ ਗਾਲ ਕੱਢੀ ਹੈ, ਸਾਡੇ ਸਿੰਘ ਉਹਦੇ ਪਹੁੰਚ ਕੇ ਜਾ ਕੇ, ਠੀਕ ਹੈ, ਉਹਨੂੰ ਸਬਕ ਸਿਖਾਇਆ, ਉਹ ਨੱਕ ਤੇ ਲਕੀਰਾਂ ਕੱਢਦਾ ਫਿਰਦਾ, ਮਾਫੀਆਂ ਮੰਗਦਾ ਫਿਰਦਾ ਉਹਦਾ ਪਰਿਵਾਰ। ਗੱਲ ਕੀ ਹੈ ਜੀ, ਸਿੱਖ ਕੌਮ ਜਿਹੜੀ ਹੈ ਕਿਸੇ 'ਚ ਰਲਗੱਡ ਨਹੀਂ ਹੋ ਸਕਦਾ। ਸਾਡਾ ਨਿਰਲੇਪਪਣ ਜਿਹੜਾ ਨਿਆਰਾਪਣ ਆ, ਕਾਇਮ ਹੀ ਰਹਿਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਕਹਿ ਕੇ ਗਏ ਆ ਵੀ ਜਬ ਲਗ ਖਾਲਸਾ ਰਹਾ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ, ਜਦ ਇਹ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜੇ ਨਿਆਰਾਪਣ ਕਾਇਮ ਰੱਖਣਾ ਤੇ ਨਿਖੜ ਕੇ ਰਹੋ, ਆਪਣੇ ਆਪ ਨੂੰ ਸੰਭਾਲ ਕੇ ਰੱਖੋ ਤੇ ਆਉਣ ਵਾਲੇ ਟਾਈਮ ਦੇ ਲਈ, ਭਵਿੱਖ ਦੇ ਲਈ ਤਿਆਰੀਆਂ ਖਿੱਚ ਕੇ ਰੱਖੋ ਤੇ ਵੱਧ ਤੋਂ ਵੱਧ ਬਾਣੀ ਪੜ੍ਹੋ, ਬਾਣੀ ਦੇ ਨਾਲ ਜੁੜੇ ਰਹੋ। ਜਦੋਂ ਤੱਕ ਬਾਣੀ ਨਾਲ ਨਹੀਂ ਜੁੜਦੇ, ਉਦੋਂ ਤੱਕ ਤੁਸੀਂ ਜਿੰਨਾ ਮਰਜ਼ੀ ਗੱਲਾਂ ਕਰਦੇ ਰਹੋ, ਤੁਹਾਡੀ ਜਿਹੜੀਆਂ ਗੱਲਾਂ ਨੇ ਕਿਸੇ ਨੇ ਨਹੀਂ ਸੁਣਨੀਆਂ।
ਜੀ ਟਾਂਡਾ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਿਵੇਂ ਤੁਸੀਂ ਸਿੱਖ ਲੀਡਰ ਟਾਂਡਾ ਨੂੰ ਸੁਣਿਆ, ਉਹ ਕਹਿ ਰਹੇ ਸਨ ਕਿ ਸਿੱਖ ਮਰਿਆਦਾ ਨੂੰ ਕਾਇਮ ਰੱਖਣ ਦੀ ਬਹੁਤ ਜ਼ਿਆਦਾ ਜ਼ਰੂਰੀ ਹੈ, ਜੇ ਲੋੜ ਹੈ, ਬਿਲਕੁਲ ਠੀਕ ਹੈ ਜੀ। ਜੇ ਪੋਲਿਟਿਕਸ ਜ਼ਰੂਰ ਪਹਿਲਾਂ ਹੋਈਆਂ ਨੇ ਕਿਤੇ ਨਾ ਕਿਤੇ, ਲੇਕਿਨ ਉਸ ਨੂੰ ਖਤਮ ਕਰਕੇ ਉੱਪਰ ਉੱਠ ਕੇ ਹੁਣ ਜੋ ਆਪਣੀ ਸਿੱਖ ਰਵਾਇਤ ਹੈ ਉਸ ਨੂੰ ਕਾਇਮ ਕਰਨ ਦੀ ਲੋੜ ਹੈ, ਚਾਹੇ ਉਸ ਦੇ ਲਈ ਸਰਬੱਤ ਖਾਲਸਾ ਹੀ ਬੁਲਾਉਣਾ ਪਵੇ ਤਾਂ ਉਹ ਵੀ ਜਥੇਦਾਰ ਸਾਹਿਬ ਨੂੰ ਬੁਲਾਉਣਾ ਚਾਹੀਦਾ ਹੈ। ਤੋ ਇਸ ਪੂਰੇ ਇੰਸੀਡੈਂਟ ਵਿੱਚ ਕੀ ਵਾਪਰਿਆ ਤੇ ਅੱਗੇ ਦੀ ਘਟਨਾਵਾਂ ਕੀ ਹੋਣਗੀ, ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।